ਰਿਸ਼ਤਿਆਂ ਦੇ ਦਾਗੀ ਹੋਣ ਦੀਆਂ ਕਿੰਨੀਆਂ ਸੱਚੀਆਂ ਕਹਾਣੀਆਂ ਤੇ ਕੇਸਿਸ ਤੁਹਾਡੇ ਸਾਹਮਣੇ ਅਕਸਰ ਲੈ ਕੇ ਆਉਂਦੀ ਹਾਂ, ਪਰ ਕੁਝ ਕਹਾਣੀਆਂ ਧੁਰ ਤੋਂ ਹੀ ਗੰਦੀਆਂ ਹੁੰਦੀਆਂ ਨੇ। ਜਦੋਂ ਖੁਦ ਦੇ ਨਿੱਜੀ ਹਿੱਤ ਕਰਕੇ ਅਸੀਂ ਮਾਂ ਦਾ ਮੋਹ, ਪਿਓ ਦੀ ਇੱਜ਼ਤ ਨੂੰ ਭੁੱਲ ਜਾਈਏ ਤੇ ਉਹ ਨਿੱਜੀ ਹਿੱਤ ਵੀ ਹਵਸ ਹੋਵੇ, ਹੋਰ ਕੁਝ ਨਹੀਂ, ਤਾਂ ਉਹ ਗੰਦਗੀ ਬਰਬਾਦੀ ਵੱਲ ਲੈ ਜਾਂਦੀ ਹੈ। ਅੱਜ ਦਾ ਇਹ ਕੇਸ ਵੀ ਤੰਗ ਕਰਦਾ ਹੈ, ਜਿੱਥੇ ਫੇਰ ਹਵਸ ਜਿੱਤੀ ਤੇ ਬਾਕੀ ਸਭ ਹਾਰ ਗਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜ਼ਿਲ੍ਹਾ Mansa ਦੇ ਥਾਣਾ ਭਿੱਖੀ ਦੇ ਹੋਡਲਾ ਕਲਾਂ 'ਚ ਰਹਿੰਦਾ ਹੁੰਦਾ ਸੀ ਹਰਬੰਸ ਸਿੰਘ। ਹਰਬੰਸ ਸਿੰਘ ਆਪਣਾ ਖਾਨਦਾਨੀ ਹਜਾਮਤ ਦਾ ਕੰਮ ਕਰਦਾ ਹੁੰਦਾ ਹੈ। ਪਿੰਡ 'ਚ ਅਜੇ ਸੈਲੂਨ ਕਲਚਰ ਨਹੀਂ ਸੀ ਆਇਆ, ਤਾਂ ਕਰਕੇ ਕੰਮ ਬਹੁਤਾ ਚੱਲਦਾ ਨਹੀਂ ਹੁੰਦਾ, ਆਮਦਨੀ ਬੇਹੱਦ ਘੱਟ ਹੁੰਦੀ ਹੈ। ਸੋ ਹਰਬੰਸ ਸਿੰਘ ਪਿੰਡ ਤੋਂ 7 ਕਿਲੋਮੀਟਰ ਦੂਰ ਇੱਕ ਹੇਅਰ ਕਟਿੰਗ ਸੈਲੂਨ ਤੇ ਨੌਕਰੀ ਕਰਨ ਲੱਗ ਜਾਂਦਾ ਹੈ। 5 ਸਾਲ ਬਾਅਦ ਉਹ ਸੈਲੂਨ ਵੀ ਬੰਦ ਹੋ ਜਾਂਦਾ ਹੈ। ਹੁਣ ਹਰਬੰਸ ਸਿੰਘ ਠਾਣ ਲੈਂਦਾ ਹੈ ਕਿ ਮੈਂ ਆਹ ਪੁਸ਼ਤੈਨੀ ਕੰਮ ਛੱਡ ਦੇਣਾ ਹੈ। ਉਹ ਠੇਕੇ ਤੇ ਜ਼ਮੀਨ ਲੈ ਕੇ ਖੇਤੀਬਾੜੀ ਕਰਨ ਲੱਗਦਾ ਹੈ। ਹੁਣ ਕੰਮ ਸਹੀ ਚੱਲਣ ਲੱਗਦਾ ਹੈ, ਪਰਿਵਾਰ ਲਈ ਵੀ ਪੈਸੇ ਪੂਰੇ ਪੈਣ ਲੱਗਦੇ ਨੇ। ਹਰਬੰਸ ਸਿੰਘ ਦੇ ਪਰਿਵਾਰ 'ਚ ਉਸ ਦੀ ਪਤਨੀ ਜਸਵੀਰ ਕੌਰ, ਪੁੱਤਰ ਲਖਵਿੰਦਰ ਸਿੰਘ ਉਰਫ ਤੋਤੀ ਤੇ ਦੋ ਧੀਆਂ Harpreet Kaur ਤੇ Amanjot Kaur ਹੁੰਦੀਆਂ ਨੇ। ਇਹਨਾਂ ਦੋਵੇਂ ਭੈਣਾਂ ਦੀ ਉਮਰ 'ਚ ਸ਼ਾਇਦ 14 ਕੁ ਮਹੀਨੇ ਦਾ ਫਰਕ ਹੁੰਦਾ ਹੈ। ਸੋ ਇਹ ਦੋਵੇਂ ਭੈਣਾਂ ਵੀ ਹੁੰਦੀਆਂ ਨੇ ਤੇ ਸਹੇਲੀਆਂ ਵੀ। ਬਚਪਨ ਤੋਂ ਲੈ ਕੇ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਣ ਤੱਕ ਇਹ ਦੋਵੇਂ ਭੈਣਾਂ ਹਰ ਕੰਮ ਇੱਕ ਦੂਜੇ ਦੀ ਰਾਏ ਨਾਲ, ਰਜ਼ਾਮੰਦੀ ਨਾਲ ਹੀ ਕਰਦੀਆਂ ਹੁੰਦੀਆਂ ਨੇ। ਇਹਨਾਂ 'ਚ ਆਪਸ 'ਚ ਕੋਈ ਰਾਜ਼ ਨਹੀਂ ਹੁੰਦਾ। ਜਿੱਥੇ ਜਾਣਾ ਇਕੱਠੇ ਜਾਣਾ, ਹਰ ਕੰਮ ਇਕੱਠੇ ਕਰਨਾ, ਇੰਨਾ ਪਿਆਰ ਹੁੰਦਾ ਦੋਵਾਂ 'ਚ। ਹੁਣ ਇਹ ਦੋਵੇਂ ਜਵਾਨ ਹੋ ਚੁੱਕੀਆਂ ਹੁੰਦੀਆਂ ਨੇ, ਸੋਹਣੀਆਂ ਵੀ ਖੂਬ ਬਥੇਰੀਆਂ। ਸ਼ਾਮ ਹੁੰਦਿਆਂ ਹੀ ਤਿਆਰ ਹੋ ਕੇ ਦੋਵੇਂ ਭੈਣਾਂ ਪਿੰਡ ਦਾ ਗੇੜਾ ਮਾਰਨ ਰੋਜ਼ ਨਿਕਲ ਜਾਂਦੀਆਂ। ਪਿੰਡ 'ਚ ਅਜਿਹੇ ਬਥੇਰੇ ਮੁੰਡੇ ਹੁੰਦੇ ਨੇ ਜੋ ਸ਼ਾਮ ਨੂੰ ਇਹਨਾਂ ਦੇ ਘਰੋਂ ਨਿਕਲਣ ਦੇ ਇੰਤਜ਼ਾਰ 'ਚ ਹੁੰਦੇ ਨੇ। Harpreet Kaur ਤੇ Amanjot Kaur ਨੂੰ ਵੀ ਇਹ ਅਟੈਂਸ਼ਨ ਚੰਗੀ ਲੱਗਦੀ ਹੁੰਦੀ ਹੈ। ਹਾਲਾਂਕਿ ਉਹ ਕੁਝ ਉਦਾਂ ਗਲਤ ਨਹੀਂ ਕਰ ਰਹੀਆਂ ਹੁੰਦੀਆਂ ਕਿਸੇ ਨਾਲ ਵੀ, ਪਰ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਤਾਂ ਹੁੰਦਾ ਹੀ ਹੈ ਕਿ ਪਿੰਡ ਦੇ ਬਥੇਰੇ ਲੋਕ ਇਹਨਾਂ ਦੀ ਖੂਬਸੂਰਤੀ ਦੇ ਦੀਵਾਨੇ ਨੇ। ਇਹਨਾਂ ਦੋਵੇਂ ਭੈਣਾਂ 'ਚ ਇੱਕ ਵਾਅਦਾ ਵੀ ਹੋਇਆ ਹੁੰਦਾ ਹੈ ਕਿ ਜੇ ਸਾਡੀ ਜ਼ਿੰਦਗੀ 'ਚ ਕਦੀ ਕੋਈ ਆਇਆ ਤਾਂ ਉਹ ਦੋਵਾਂ ਨੂੰ ਪਸੰਦ ਹੋਣਾ ਚਾਹੀਦਾ ਹੈ। ਯਾਨੀ ਜੇ ਇੱਕ ਭੈਣ ਨੂੰ ਕੋਈ ਪਸੰਦ ਆ ਗਿਆ ਤਾਂ ਦੂਜੀ ਭੈਣ ਦੀ ਰਜ਼ਾਮੰਦੀ ਹੋਣੀ ਜ਼ਰੂਰੀ ਹੈ, ਕਿਉਂਕਿ ਇਹ ਦੋਵੇਂ ਜਿੰਨਾ ਇੱਕ ਦੂਜੇ ਦਾ ਭਲਾ ਜਾਣਦੀਆਂ ਨੇ, ਓਨਾ ਕੋਈ ਹੋਰ ਨਹੀਂ। ਬਹੁਤ ਵਾਰ ਇਦਾਂ ਵੀ ਹੁੰਦਾ ਹੈ ਕਿ ਇੱਕ ਭੈਣ ਨੂੰ ਕੋਈ ਪਸੰਦ ਆ ਵੀ ਜਾਂਦਾ ਹੈ ਤਾਂ ਦੂਜੀ ਮਨਾ ਕਰ ਦਿੰਦੀ ਹੈ। ਉਹੀ ਗੱਲਾਂ ਜੋ ਇਸ ਉਮਰ ਦੀ ਦਹਿਲੀਜ਼ ਤੇ ਚੜ੍ਹਦਿਆਂ ਹੀ ਅਟਰੈਕਟ ਕਰਦੀਆਂ ਹੁੰਦੀਆਂ ਨੇ, ਇਹਨਾਂ ਵਾਸਤੇ ਵੀ ਉਹੀ ਹੁੰਦਾ ਹੈ। ਇੱਕ ਦਿਨ ਪਿੰਡ ਦਾ ਹੀ ਇੱਕ ਮੁੰਡਾ ਗਗਨਦੀਪ ਸਿੰਘ Amanjot Kaur ਦੇ ਦਿਲ ਨੂੰ ਜੱਚ ਜਾਂਦਾ ਹੈ। ਉਹ ਆਪਣੀ ਭੈਣ Harpreet Kaur ਦੀ ਰਾਏ ਲੈਂਦੀ ਹੈ। Harpreet Kaur ਨੂੰ ਵੀ ਮੁੰਡਾ ਠੀਕ ਲੱਗਦਾ ਹੈ। ਉਹ ਭੈਣਾਂ ਵਾਂਗ ਸਮਝਾਉਂਦੀ ਹੈ, ਵੱਡੀ ਭੈਣ ਵਾਂਗ ਸਮਝਾਉਂਦੀ ਹੈ ਕਿ ਤੂੰ ਲਿਮਿਟ 'ਚ ਰਹੀਂ, ਰਿਸ਼ਤੇ 'ਚ ਜਾਣਾ ਕੋਈ ਮਾੜੀ ਗੱਲ ਨਹੀਂ, ਪਰ ਖੁਦ ਤੇ ਕਾਬੂ ਰੱਖਣਾ ਜ਼ਰੂਰੀ ਹੁੰਦਾ।
Amanjot Kaur ਨੂੰ ਭੈਣ ਦੀ ਗੱਲ ਸਮਝ ਆਉਂਦੀ ਹੈ। ਗਗਨਦੀਪ ਸਿੰਘ ਤਾਂ ਪਹਿਲਾਂ ਹੀ Amanjot Kaur ਤੇ ਫਿਦਾ ਹੁੰਦਾ ਹੈ। ਪਹਿਲਾਂ ਤਾਂ ਕੁਝ ਦਿਨ ਦੋਵੇਂ ਇੱਕ ਦੂਜੇ ਨੂੰ ਕੁਝ ਨਹੀਂ ਕਹਿੰਦੇ, ਬਸ ਪਿੰਡ 'ਚ ਅੱਖਾਂ ਹੀ ਅੱਖਾਂ 'ਚ ਗੱਲਾਂ ਹੁੰਦੀਆਂ ਨੇ। ਪਰ ਕੁਝ ਦਿਨ ਬਾਅਦ Harpreet Kaur ਇਹਨਾਂ ਦੋਵਾਂ ਨੂੰ, Amanjot Kaur ਤੇ ਗਗਨਦੀਪ ਸਿੰਘ ਨੂੰ ਮਿਲਵਾ ਦਿੰਦੀ ਹੈ। ਪਹਿਲੀ ਮੁਲਾਕਾਤ 'ਚ ਹੀ ਗਗਨਦੀਪ ਅਮਨਜੋਤ ਨੂੰ ਪ੍ਰਪੋਜ਼ ਕਰ ਦਿੰਦਾ ਹੈ ਤੇ ਫਿਰ ਅਮਨਜੋਤ ਯੈਸ ਕਰ ਦਿੰਦੀ ਹੈ। ਇਸ ਤਰ੍ਹਾਂ ਇਹਨਾਂ ਦਾ ਰਿਲੇਸ਼ਨਸ਼ਿਪ ਸ਼ੁਰੂ ਹੋ ਜਾਂਦਾ ਹੈ। ਹੁਣ ਇਹ ਰੋਜ਼ ਮਿਲਦੇ ਹੁੰਦੇ ਨੇ। ਇਹ ਇਕਾਂਤ 'ਚ ਜਿੱਥੇ ਵੀ ਮਿਲਦੇ, ਬਾਹਰ ਭੈਣ Harpreet Kaur ਪਹਿਰਾ ਦਿੰਦੀ ਕਿ ਕੋਈ ਆ ਨਾ ਜਾਏ। ਹਾਲਾਂਕਿ Amanjot Kaur ਨੇ ਭੈਣ ਦੀ ਗੱਲ ਪੱਲੇ ਬੰਨੀ ਹੁੰਦੀ ਹੈ ਕਿ ਮਰਿਆਦਾ 'ਚ ਰਹਿਣਾ, ਤੇ ਇਸ ਗੱਲ ਦੀ ਰਿਸਪੈਕਟ ਗਗਨਦੀਪ ਸਿੰਘ ਵੀ ਕਰਦਾ ਹੈ। ਉਹਨੂੰ ਵੀ ਲੱਗਦਾ ਹੈ ਕਿ ਇੰਨੀ ਸੋਹਣੀ ਕੁੜੀ ਦਾ ਮੈਨੂੰ ਸਾਥ ਮਿਲਿਆ ਹੈ ਤਾਂ ਜਲਦਬਾਜ਼ੀ ਠੀਕ ਨਹੀਂ, ਕੰਮ ਵਿਗਾੜ ਸਕਦੀ ਹੈ। ਇਹ ਦੋਵੇਂ ਚਾਹੁੰਦੇ ਹੁੰਦੇ ਨੇ ਕਿ Harpreet Kaur ਦੀ ਜ਼ਿੰਦਗੀ 'ਚ ਵੀ ਕੋਈ ਆ ਜਾਏ, ਉਹਨੂੰ ਵੀ ਪਿਆਰ ਦਾ ਸੁੱਖ ਮਿਲੇ, ਪਰ Harpreet Kaur ਨੂੰ ਕੋਈ ਪਸੰਦ ਨਹੀਂ ਆਉਂਦਾ ਹੁੰਦਾ। ਇੱਧਰ ਗਗਨਦੀਪ ਤੇ ਅਮਨਜੋਤ ਵਿਆਹ ਬਾਰੇ ਸੋਚਦੇ ਨੇ, ਪਰ ਗਗਨਦੀਪ ਸਿੰਘ ਬੇਰੁਜ਼ਗਾਰ ਹੁੰਦਾ ਹੈ। ਸੋ ਇਸ ਗੱਲ ਨੂੰ ਲੈ ਕੇ ਬਹੁਤ ਮੁਮਕਿਨ ਹੁੰਦਾ ਹੈ ਕਿ ਕੁੜੀ ਦੇ ਘਰ ਦੇ ਮਨਾ ਕਰ ਦੇਣ। ਵਿਆਹ ਤਾਂ ਗਗਨਦੀਪ ਕਰਾਉਣਾ ਚਾਹੁੰਦਾ ਹੁੰਦਾ ਹੈ ਅਮਨਜੋਤ ਨਾਲ, ਸੋ ਉਹ ਇੱਕ ਐਫਰਟ ਮਾਰਦਾ ਹੈ। ਉਹ ਹਰਪ੍ਰੀਤ ਤੇ Amanjot Kaur ਨਾਲ ਸਲਾਹ ਕਰਕੇ ਚੰਡੀਗੜ੍ਹ ਚਲਾ ਜਾਂਦਾ ਹੈ ਨੌਕਰੀ ਕਰਨ ਦੇ ਲਈ। ਚੰਡੀਗੜ੍ਹ 'ਚ ਗਗਨਦੀਪ ਸਿੰਘ ਦਾ ਦੋਸਤ ਗੋਪਾਲ ਸਿੰਘ ਰਹਿੰਦਾ ਹੁੰਦਾ ਹੈ। ਉਹ ਉਸ ਦੇ ਨਾਲ ਦੇ ਪਿੰਡ ਦਾ ਰਹਿਣ ਵਾਲਾ ਹੁੰਦਾ ਹੈ। ਪਿਛਲੇ ਕੁਝ ਸਾਲਾਂ ਤੋਂ ਉਹ ਚੰਡੀਗੜ੍ਹ 'ਚ ਰਹਿ ਕੇ ਕਿਸੇ ਕੰਪਨੀ ਲਈ ਨੌਕਰੀ ਕਰ ਰਿਹਾ ਹੁੰਦਾ ਹੈ। ਉਹ ਕਿਸੇ ਤਰ੍ਹਾਂ ਜੁਗਾੜ ਲਗਾ ਕੇ ਗਗਨਦੀਪ ਸਿੰਘ ਦੀ ਵੀ ਨੌਕਰੀ ਲਵਾ ਦਿੰਦਾ ਹੈ। ਇਹ ਖਬਰ ਸੁਣ ਕੇ Amanjot Kaur ਸਭ ਤੋਂ ਜ਼ਿਆਦਾ ਖੁਸ਼ ਹੁੰਦੀ ਹੈ ਕਿ ਹੁਣ ਉਸ ਦੇ ਘਰ ਦੇ ਇਸ ਰਿਸ਼ਤੇ ਲਈ ਮਨਾ ਨਹੀਂ ਕਰਨਗੇ। ਭਾਵੇਂ ਗਗਨਦੀਪ ਤੇ ਅਮਨਜੋਤ ਇਸ ਵਕਤ ਤੇ ਦੂਰ ਹੁੰਦੇ ਨੇ, ਪਰ ਇਹਨਾਂ 'ਚ ਇੱਕ ਦੂਜੇ ਨੂੰ ਮਿਲਣ ਦੀ ਤੜਫ ਹੋਰ ਵੀ ਵੱਧ ਜਾਂਦੀ ਹੈ। ਇਧਰ ਪਿੰਡ 'ਚ ਪਤਾ ਨਹੀਂ ਕਿਸ ਤਰ੍ਹਾਂ ਗਗਨਦੀਪ ਤੇ ਅਮਨਜੋਤ ਬਾਰੇ ਗੱਲ ਫੈਲ ਜਾਂਦੀ ਹੈ ਕਿ ਇਹ ਪਿੰਡ 'ਚ ਮਿਲਦੇ ਰਹੇ ਨੇ ਤੇ ਵੱਡੀ ਭੈਣ Harpreet Kaur ਪਹਿਰਾ ਦਿੰਦੀ ਰਹੀ ਹੈ। ਇਹ ਗੱਲ ਜਦੋਂ ਜਗਸੀਰ ਸਿੰਘ ਉਰਫ ਜਮੋਲਾ ਦੇ ਕੰਨਾਂ 'ਚ ਪੈਂਦੀ ਆ ਤਾਂ ਉਹ ਸੜ ਜਾਂਦਾ ਹੈ। ਉਹ ਕਹਿੰਦਾ ਹੈ ਕਿ ਹਰਪ੍ਰੀਤ ਵੱਡੀ ਪਹਿਰੇਦਾਰ ਬਣੀ ਫਿਰਦੀ ਹੈ ਆਸ਼ਕਾਂ ਦੀ, ਆਪਣੇ ਬਾਰੇ ਵੀ ਸੋਚ ਲੈਂਦੀ। ਜਗਸੀਰ ਸਿੰਘ ਉਰਫ ਜਮੋਲਾ ਇਹਨਾਂ ਦੋਵੇਂ ਕੁੜੀਆਂ ਦੇ ਭਰਾ ਲਖਵਿੰਦਰ ਉਰਫ ਤੋਤੀ ਦਾ ਦੋਸਤ ਹੁੰਦਾ ਹੈ ਤੇ ਉਹ Harpreet Kaur ਨੂੰ ਚਾਹੁੰਦਾ ਹੁੰਦਾ ਹੈ। ਜਮੋਲਾ ਨੇ ਕਹਿੰਦੇ Harpreet Kaur ਨੂੰ ਕਈ ਵਾਰ ਇਸ਼ਾਰਿਆਂ 'ਚ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੁੰਦੀ ਆ, ਪਰ ਜਾਂ ਤਾਂ Harpreet Kaur ਸਮਝੀ ਨਹੀਂ ਹੁੰਦੀ ਜਾਂ ਉਸਨੇ ਸਮਝ ਕੇ ਵੀ ਇਗਨੋਰ ਕਰਤਾ ਹੁੰਦਾ ਹੈ। ਉਹ Harpreet Kaur ਨੂੰ ਸਿੱਧੇ ਸਿੱਧੇ ਪ੍ਰਪੋਜ਼ ਇਸ ਲਈ ਨਹੀਂ ਕਰਦਾ ਹੁੰਦਾ ਕਿ ਇੱਕ ਤਾਂ ਉਹ ਐਡਲਟ ਨਹੀਂ ਹੁੰਦਾ ਫਿਲਹਾਲ, ਦੂਜਾ ਉਹ ਹਰਪ੍ਰੀਤ ਦੇ ਭਰਾ ਦਾ ਦੋਸਤ ਹੁੰਦਾ ਹੈ ਤੇ ਉਹ ਇਹ ਦੋਸਤੀ ਨਹੀਂ ਗਵਾਉਣਾ ਚਾਹੁੰਦਾ ਹੁੰਦਾ।
ਇਹਨੂੰ ਵੀ ਇਹ ਡਰ ਹੁੰਦਾ ਹੈ ਕਿ ਮੇਰੇ ਬਾਲਗ ਹੋਣ ਤੱਕ ਹਰਪ੍ਰੀਤ ਨੂੰ ਕੋਈ ਹੋਰ ਪਸੰਦ ਨਾ ਆ ਜਾਏ ਜਾਂ ਇਸ ਦੇ ਘਰ ਦੇ ਇਸ ਵਾਸਤੇ ਕੋਈ ਹੋਰ ਨਾ ਲੱਭ ਦੇਣ। ਸੋ ਹੁਣ ਅਮਨਜੋਤ ਬਾਰੇ ਉਸ ਦੇ ਭਰਾ ਤੇ ਆਪਣੇ ਦੋਸਤ ਲਖਵਿੰਦਰ ਨੂੰ ਭੜਕਾਉਣ ਲੱਗਦਾ ਹੈ ਕਿ ਦੇਖ, ਤੇਰੀ ਭੈਣ ਹੈ, ਛੋਟੀ ਹੈ, ਮੇਰੀ ਵੀ ਭੈਣਾਂ ਵਰਗੀ ਹੈ, ਪਿੰਡ 'ਚ ਲੋਕ ਗੱਲਾਂ ਕਰ ਰਹੇ ਨੇ, ਇਹ ਸਹੀ ਨਹੀਂ, ਕੱਲ੍ਹ ਨੂੰ ਹਰਪ੍ਰੀਤ ਵੀ ਉਸੇ ਰਸਤੇ ਤੇ ਜਾਊਗੀ ਵੇਖਾ ਵੇਖੀ, ਤੇ ਅਮਨਜੋਤ ਤੇ ਬੰਦਿਸ਼ ਲਾ ਦੇ। ਲਖਵਿੰਦਰ ਭੜਕ ਜਾਂਦਾ ਹੈ, ਉਹ ਘਰ ਆ ਕੇ ਰੌਲਾ ਪਾ ਦਿੰਦਾ ਹੈ। ਉਸ ਦੀ ਉੱਚੀ ਆਵਾਜ਼ ਸੁਣ ਕੇ ਮਾਂ ਜਸਵੀਰ ਕੌਰ ਧੀਆਂ ਦੀ ਢਾਲ ਬਣ ਕੇ ਖੜ ਜਾਂਦੀ ਹੈ ਕਿ ਜੋ ਵੀ ਪਿੰਡ ਵਾਲੇ ਕਹਿ ਰਹੇ ਨੇ ਮੇਰੀਆਂ ਧੀਆਂ ਬਾਰੇ, ਮੈਂ ਨਹੀਂ ਮੰਨਦੀ, ਮੇਰੀਆਂ ਧੀਆਂ ਏਦਾਂ ਦੀਆਂ ਹੈ ਹੀ ਨਹੀਂ। ਉੱਦਾਂ ਕਹਿੰਦੇ ਆ ਵੀ ਜਸਵੀਰ ਕੌਰ ਨੂੰ ਆਪਣੀਆਂ ਧੀਆਂ ਦੇ ਮਿਜਾਜ਼ ਦਾ ਪਤਾ ਹੁੰਦਾ ਹੈ, ਪਰ ਫਿਰ ਵੀ ਉਹ ਧੀਆਂ ਦੀ ਸਾਈਡ ਤੇ ਖੜੀ ਹੁੰਦੀ ਹੈ। ਹੁਣ ਹਰ ਦਿਨ ਇਸ ਘਰ ਦਾ ਕਲੇਸ਼ ਵੱਧਦਾ ਜਾ ਰਿਹਾ ਹੁੰਦਾ ਹੈ। ਕੋਈ ਇੱਕ ਦਿਨ ਨਹੀਂ ਹੁੰਦਾ ਜਿਸ ਦਿਨ ਇੱਥੇ ਲੜਾਈ ਨਾ ਹੋਈ ਹੋਵੇ। ਘਰ ਦਾ ਪੁੱਤ ਲਖਵਿੰਦਰ ਉਰਫ ਤੋਤੀ ਇਸ ਕਲੇਸ਼ ਤੋਂ ਤੰਗ ਆ ਕੇ ਬਾਹਰ ਕਿਤੇ ਜਾ ਕੇ ਨੌਕਰੀ ਕਰਨ ਦਾ ਮਨ ਬਣਾ ਲੈਂਦਾ ਹੈ। ਇਸੇ ਦਰਮਿਆਨ ਇਸ ਦੀ ਮੁਲਾਕਾਤ ਇੱਕ ਟਰੱਕ ਡਰਾਈਵਰ ਪਿੰਡ ਨਾਗਰਾ ਨਿਵਾਸੀ ਗੁਰਸੇਵਕ ਸਿੰਘ ਨਾਲ ਹੁੰਦੀ ਹੈ। ਗੁਰਸੇਵਕ ਤੋਤੀ ਨੂੰ ਆਪਣੇ ਟਰੱਕ ਦਾ ਕਲੀਨਰ ਰੱਖ ਲੈਂਦਾ ਹੈ। ਤੋਤੀ ਹੁਣ ਗੁਰਸੇਵਕ ਸਿੰਘ ਦੇ ਘਰ ਵੀ ਆਉਣਾ ਜਾਣਾ ਸ਼ੁਰੂ ਕਰ ਦਿੰਦਾ ਹੈ। ਟਰੱਕ ਡਰਾਈਵਰ ਗੁਰਸੇਵਕ ਸਿੰਘ ਦੇ ਘਰ ਉਸ ਦੀ ਪਤਨੀ ਭੁਪਿੰਦਰ ਕੌਰ ਤੇ ਦੋ ਬੱਚੇ ਹੁੰਦੇ ਆ। ਹੁਣ ਘਰ ਆਉਣਾ ਜਾਣਾ ਕਾਫੀ ਹੁੰਦਾ ਹੈ ਤਾਂ ਭੁਪਿੰਦਰ ਕੌਰ ਤੇ ਤੋਤੀ ਆਪਸ 'ਚ ਦਿਓਰ ਭਰਜਾਈ ਦਾ ਰਿਸ਼ਤਾ ਜੋੜ ਲੈਂਦੇ ਨੇ। ਇਹਨਾਂ ਦੀ ਆਪਸ 'ਚ ਬਣਦੀ ਵੀ ਬਥੇਰੀ ਹੁੰਦੀ ਹੈ। ਹੁਣ ਗੁਰਸੇਵਕ ਟਰੱਕ ਲੈ ਕੇ ਕਈ ਕਈ ਦਿਨ ਟੂਰ ਤੇ ਰਹਿੰਦਾ ਹੈ। ਘਰ ਆਉਂਦਾ ਵੀ ਹੁੰਦਾ ਹੈ ਤਾਂ ਉਹ ਬਿਲਕੁਲ ਨਸ਼ੇ 'ਚ ਟੁੰਨ, ਰੋਟੀ ਵੀ ਬਾਹਰੋਂ ਢਾਬੇ ਤੋਂ ਹੀ ਖਾਂਦਾ ਹੈ। ਸੋ ਘਰ ਤਾਂ ਬਸ ਉਹ ਸੌਣ ਹੀ ਆਉਂਦਾ ਹੁੰਦਾ ਹੈ। ਉਸ ਦੀ ਘਰਵਾਲੀ ਭੁਪਿੰਦਰ ਕੌਰ ਇਸ ਸਭ ਤੋਂ ਦੁਖੀ ਹੁੰਦੀ ਹੈ। ਇੱਕ ਰਾਤ ਬਾਹਰ ਉਸ ਦਾ ਘਰ ਵਾਲਾ ਤੇ ਤੋਤੀ ਦੋਵੇਂ ਮੰਜੀਆਂ ਡਾਹ ਕੇ ਸੁੱਤੇ ਹੁੰਦੇ ਆ ਤੇ ਭੁਪਿੰਦਰ ਤੋਤੀ ਨੂੰ ਇਸ਼ਾਰੇ ਨਾਲ ਬੁਲਾਉਂਦੀ ਹੈ। ਲਖਵਿੰਦਰ ਨੂੰ ਲੱਗਦਾ ਕਿ ਗੁਰਸੇਵਕ ਤਾਂ ਨਸ਼ੇ 'ਚ ਸੁੱਤਾ ਪਿਆ ਹੈ, ਭਾਬੀ ਨੂੰ ਕੋਈ ਕੰਮ ਹੋਣਾ, ਉਹ ਤਾਂ ਕਰਕੇ ਅੰਦਰ ਬੁਲਾ ਰਹੀ ਹੈ। ਜੋ ਅੰਦਰ ਜਾਂਦਾ ਹੈ ਤੇ ਅੰਦਰ ਉਹ ਹੁੰਦਾ ਹੈ ਜੋ ਮਰਿਆਦਾ ਤੋਂ ਪਾਰ ਹੁੰਦਾ ਹੈ। ਭੁਪਿੰਦਰ ਕੌਰ ਦੀ ਪਹਿਲ ਤੇ ਇਹਨਾਂ ਦੋਵਾਂ 'ਚ ਸੰਬੰਧ ਬਣਦੇ ਨੇ, ਪਰ ਹੁਣ ਲਖਵਿੰਦਰ ਅਕਸਰ ਕਈ ਰਾਤਾਂ ਇਦਾਂ ਹੀ ਇੱਥੇ ਆ ਕੇ ਸੌਣ ਲੱਗਦਾ ਹੈ ਤੇ ਇਹ ਉਸ ਪਾਪ ਦੇ ਭਾਗੀਦਾਰ ਬਣਦੇ ਨੇ ਜੋ ਵਫਾ ਤੋਂ ਕੋਸੋਂ ਦੂਰ ਹੁੰਦਾ ਹੈ। ਦੂਜੇ ਪਾਸੇ Amanjot Kaur ਤੇ ਗਗਨਦੀਪ ਸਿੰਘ ਦੀ ਆਸ਼ਕੀ ਵੀ ਚੱਲ ਰਹੀ ਹੁੰਦੀ ਹੈ। ਹੁਣ ਜਦੋਂ ਗਗਨਦੀਪ ਬਾਰੇ ਘਰ ਪਤਾ ਲੱਗ ਗਿਆ ਹੁੰਦਾ ਹੈ ਤਾਂ ਅਮਨਜੋਤ ਨੂੰ ਪਤਾ ਹੁੰਦਾ ਹੈ ਕਿ ਉਸਦੇ ਪਿਤਾ ਹਰਬੰਸ ਸਿੰਘ ਇਹਨਾਂ ਦੇ ਵਿਆਹ ਲਈ ਕਦੀ ਨਹੀਂ ਮੰਨਣਗੇ। ਉਹ ਗਗਨਦੀਪ ਨੂੰ ਵੀ ਆਪਣਾ ਡਰ ਦੱਸਦੀ ਹੈ। ਗਗਨਦੀਪ ਸਿੰਘ ਕਹਿੰਦਾ ਹੈ ਕਿ ਤੂੰ ਵਿਆਹ ਦੀ ਗੱਲ ਨਾ ਕਰ, ਤੂੰ ਬਸ ਇੰਨਾ ਕਹਿ ਕਿ ਮੈਨੂੰ ਚੰਡੀਗੜ੍ਹ ਇੱਕ ਚੰਗੀ ਨੌਕਰੀ ਮਿਲ ਗਈ ਹੈ, ਸੋ ਮੈਂ ਉੱਥੇ ਜਾ ਰਹੀ ਹਾਂ ਤੇ ਫਿਰ ਆਪਾਂ ਚੰਡੀਗੜ੍ਹ 'ਚ ਇਕੱਠੇ ਰਵਾਂਗੇ, ਯਾਨੀ ਲਿਵ ਇਨ 'ਚ, ਤੇ ਜਦੋਂ ਵਿਆਹ ਦਾ ਟਾਈਮ ਆਊਗਾ ਤਾਂ ਵਿਆਹ ਵੀ ਕਰ ਲਵਾਂਗੇ।
ਅਮਨਜੋਤ ਨੇ ਗਗਨਦੀਪ ਦੇ ਕਹੇ ਮੁਤਾਬਕ ਸਭ ਕੀਤਾ। ਹੁਣ ਗੱਲ ਨੌਕਰੀ ਦੀ ਸੀ ਤਾਂ ਹਰਬੰਸ ਸਿੰਘ ਵੀ ਅਮਨਜੋਤ ਨੂੰ ਚੰਡੀਗੜ੍ਹ ਜਾਣ ਦੀ ਇਜਾਜ਼ਤ ਦੇ ਦਿੰਦਾ ਹੈ। ਗਗਨਦੀਪ ਨੇ ਅਮਨਜੋਤ ਦੀ ਨੌਕਰੀ ਦਾ ਵੀ ਇੰਤਜ਼ਾਮ ਕਰਤਾ। ਸੰਨ 2017 ਦੇ ਆਖਰ 'ਚ ਅਮਨਜੋਤ ਚੰਡੀਗੜ੍ਹ ਚਲੀ ਜਾਂਦੀ ਹੈ। ਗਗਨਦੀਪ ਸਿੰਘ ਪਹਿਲਾਂ ਹੀ ਸੈਕਟਰ 42 'ਚ ਮਕਾਨ ਕਿਰਾਏ ਤੇ ਲੈ ਲੈਂਦਾ ਹੈ। ਦੋਨੋਂ ਉਸ 'ਚ ਪਤੀ ਪਤਨੀ ਦੀ ਤਰ੍ਹਾਂ ਰਹਿਣ ਲੱਗਦੇ ਨੇ। ਦੂਜੇ ਪਾਸੇ ਲਖਵਿੰਦਰ ਉਰਫ ਤੋਤੀ ਤੇ ਟਰੱਕ ਡਰਾਈਵਰ ਦੀ ਘਰਵਾਲੀ ਭੁਪਿੰਦਰ ਕੌਰ ਆਪਣਾ ਬਿਜ਼ੀ ਹੁੰਦੇ ਨੇ, ਪਰ ਉਹਨਾਂ ਦਾ ਇਹ ਰਿਸ਼ਤਾ ਇਦਾਂ ਦਾ ਹੋ ਜਾਂਦਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਹੁਣ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ। ਸੋ ਉਹ ਵਿਆਹ ਦੀ ਸੋਚਦੇ ਨੇ। ਲਖਵਿੰਦਰ ਘਰ ਆ ਕੇ ਮਾਂ ਜਸਵੀਰ ਕੌਰ ਨਾਲ ਗੱਲ ਕਰਦਾ ਹੈ। ਉਸ ਨੂੰ ਇਸ ਰਿਸ਼ਤੇ ਤੋਂ ਕੋਈ ਪ੍ਰੋਬਲਮ ਨਹੀਂ ਹੁੰਦੀ, ਮਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਪਰ ਜਦੋਂ ਉਹ ਆਪਣੇ ਪਤੀ ਹਰਬੰਸ ਸਿੰਘ ਨਾਲ ਗੱਲ ਕਰਦੀ ਹੈ ਮੁੰਡੇ ਦੇ ਰਿਸ਼ਤੇ ਬਾਰੇ, ਤਾਂ ਉਹ ਬੇਹੱਦ ਗੁੱਸੇ 'ਚ ਆ ਜਾਂਦਾ ਹੈ ਤੇ ਕਹਿੰਦਾ ਕਿ ਮੇਰੀਆਂ ਧੀਆਂ ਵੀ ਇਦਾਂ ਦੀਆਂ, ਪੁੱਤ ਵੀ ਇਦਾਂ ਦਾ, ਮੈਂ ਕੀ ਪਾਪ ਕੀਤੇ ਨੇ ਕਿ ਮੇਰੇ ਨਾਲ ਹੀ ਆਹੀ ਕੁਛ ਹੋ ਰਿਹਾ ਹੈ। ਉਹ ਸਰਾਸਰ ਮਨਾ ਕਰ ਦਿੰਦਾ ਹੈ ਇਸ ਰਿਸ਼ਤੇ ਲਈ ਤੇ ਨਾਲ ਹੀ ਉਹ ਇਹ ਵੀ ਕਹਿ ਦਿੰਦਾ ਹੈ ਕਿ ਉਸ ਮੁੰਡੇ ਗਗਨਦੀਪ ਨੂੰ ਵੀ ਮੈਂ ਆਪਣਾ ਜਵਾਈ ਕਦੀ ਨਹੀਂ ਬਣਾਉਂਗਾ, ਤੂੰ ਭੁੱਲ ਜਾ। ਉਹ ਆਪਣੀ ਘਰਵਾਲੀ ਨੂੰ ਵੀ ਬਥੇਰਾ ਕੁਝ ਸੁਣਾਉਂਦਾ ਹੈ ਕਿ ਤੂੰ ਧੀਆਂ ਆਪਣੀਆਂ ਖੁੱਲੀਆਂ ਛੱਡ ਦਿੱਤੀਆਂ, ਆਪਣੇ ਵਰਗੀਆਂ ਬਣਾ ਦਿੱਤੀਆਂ ਤੇ ਹੋਰ ਵੀ ਬਥੇਰਾ ਕੁਝ। ਉਹ ਕਹਿੰਦਾ ਹੈ ਮੈਂ ਆਪਣੇ ਘਰ 'ਚ ਕੋਈ ਗਲਤ ਕੰਮ ਨਹੀਂ ਹੋਣ ਦਵਾਂਗਾ। ਹੁਣ ਸਭ ਨੂੰ ਇਹ ਸਮਝ ਆ ਚੁੱਕਾ ਹੁੰਦਾ ਹੈ ਕਿ ਹਰਬੰਸ ਉਹਨਾਂ ਨੂੰ ਆਪਣੀ ਮਰਜ਼ੀ ਦੀ ਨਹੀਂ ਕਰਨ ਦੇਗਾ। ਪੂਰੇ ਟੱਬਰ ਨੂੰ ਹਰਬੰਸ ਸਿੰਘ ਦੁਸ਼ਮਣ ਲੱਗਣ ਲੱਗਦਾ ਹੈ। ਪੂਰਾ ਟੱਬਰ ਹੁਣ ਹਰਬੰਸ ਸਿੰਘ ਖਿਲਾਫ ਇਕਜੁੱਟ ਹੋ ਜਾਂਦਾ ਹੈ। ਹੁਣ ਸਭ ਸੋਚ ਲੈਂਦੇ ਨੇ ਕਿ ਇਹਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। 1 ਅਕਤੂਬਰ 2018 ਨੂੰ ਇੱਕ ਖਤਰਨਾਕ ਕਾਰਾ ਕੀਤਾ ਜਾਂਦਾ ਹੈ ਤੇ ਇਸ ਲਈ ਘਰ 'ਚ ਡਿਨਰ ਰੱਖਿਆ ਜਾਂਦਾ ਹੈ, ਜਿਸ 'ਚ ਸਾਰੇ ਇਹ ਚਾਲਬਾਜ਼ ਸ਼ਾਮਲ ਹੁੰਦੇ ਨੇ। ਉਸ ਰਾਤ ਹਰਬੰਸ ਸਿੰਘ ਨੂੰ ਉਸ ਦਾ ਟੱਬਰ ਖਾਣੇ 'ਚ ਕੁਝ ਨਸ਼ੀਲਾ ਪਦਾਰਥ ਪਾ ਕੇ ਦੇ ਦਿੰਦਾ ਹੈ, ਮੀਡੀਆ ਰਿਪੋਰਟਸ ਮੁਤਾਬਕ, ਜਿਸ ਨਾਲ ਖਾਣਾ ਖਾ ਕੇ ਉਹ ਬੇਹੋਸ਼ ਹੋ ਜਾਂਦਾ ਹੈ। ਇਹ ਸਾਰੇ ਪਾਪੀ ਇੱਥੇ ਹੀ ਇਕੱਠੇ ਹੁੰਦੇ ਨੇ। ਹਰਬੰਸ ਦਾ ਕਿਸੇ ਤੇਜ਼ਧਾਰ ਚੀਜ਼ ਨਾਲ ਕਤਲ ਕਰ ਦਿੱਤਾ ਜਾਂਦਾ ਹੈ ਤੇ ਫਿਰ ਉਸ ਦੀ ਬਾਡੀ ਡਰੇਨ 'ਚ ਸੁੱਟ ਦਿੱਤੀ ਜਾਂਦੀ ਹੈ। ਤੇ 2 ਅਕਤੂਬਰ ਨੂੰ ਹਰਬੰਸ ਸਿੰਘ ਦੀ ਘਰਵਾਲੀ ਜਸਵੀਰ ਕੌਰ ਹਰਬੰਸ ਦੀ ਮਿਸਿੰਗ ਕੰਪਲੇਂਟ ਲਿਖਾਉਂਦੀ ਹੈ। ਪੁਲਿਸ ਹਰਬੰਸ ਸਿੰਘ ਨੂੰ ਲੱਭਣਾ ਸ਼ੁਰੂ ਕਰਦੀ ਹੈ। ਟੱਬਰ ਤੋਂ ਵੀ ਸਵਾਲ ਜਵਾਬ ਕੀਤੇ ਜਾਂਦੇ ਨੇ। ਇੰਨੀ ਦੇਰ 'ਚ 2 ਅਕਤੂਬਰ ਨੂੰ ਹਰਬੰਸ ਦੀ ਲਾਸ਼ ਕੁਝ ਲੋਕਾਂ ਦੀ ਨਜ਼ਰ 'ਚ ਆਉਂਦੀ ਹੈ ਤੇ ਉਹ ਪੁਲਿਸ ਨੂੰ ਇਤਲਾਹ ਕਰਦੇ ਨੇ। ਘਰ ਦੇ ਵੀ ਉੱਥੇ ਫਟਾਫਟ ਪਹੁੰਚ ਜਾਂਦੇ ਨੇ ਤੇ ਵੈਣ ਪਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਕੁਝ ਦੇਰ 'ਚ ਉੱਥੇ ਐਸਐਚਓ ਆਪਣੀ ਟੀਮ ਨਾਲ ਪਹੁੰਚਦੇ ਨੇ। ਪੰਚਨਾਮੇ ਤੋਂ ਬਾਅਦ ਲਾਸ਼ ਪੋਸਟਮਾਰਟਮ ਲਈ ਭੇਜ ਦਿੱਤੀ ਜਾਂਦੀ ਹੈ। ਹੁਣ ਇਹ ਕਿਹੜੇ ਕੋਈ ਪੱਕੇ ਕ੍ਰਿਮੀਨਲ ਹੁੰਦੇ ਨੇ, ਹੈਨਾ? ਇਹਨਾਂ ਦੇ ਹਾਵ ਭਾਵ ਤੋਂ ਪੁਲਿਸ ਨੂੰ ਸ਼ੱਕ ਹੁੰਦਾ ਹੈ। ਪੁਲਿਸ ਥੋੜਾ ਇਨਵੈਸਟੀਗੇਟ ਕਰਦੀ ਹੈ ਤਾਂ ਸਮਝ ਆ ਜਾਂਦਾ ਹੈ ਕਿ ਘਰ 'ਚ ਹੀ ਭੇਤੀ ਹੈ। ਥੋੜਾ ਦਬਕਾ ਤੇ ਸਭ ਬਾਹਰ ਆ ਜਾਂਦਾ ਹੈ। ਸੋ ਜੋ ਵਿਚਾਰੇ ਬਣੇ ਫਿਰਦੇ ਸੀ, ਉਹ ਗੁਨਾਹਗਾਰ ਹੋ ਜਾਂਦੇ ਨੇ। ਮ੍ਰਿਤਕ ਦੀ ਘਰਵਾਲੀ ਜਸਵੀਰ ਕੌਰ ਕੁੜੀਆਂ Amanjot Kaur ਅਤੇ Harpreet Kaur, ਮੁੰਡਾ ਲਖਵਿੰਦਰ ਸਿੰਘ, ਉਸ ਦੀ ਪ੍ਰੇਮਣ ਭੁਪਿੰਦਰ ਕੌਰ, ਲਖਵਿੰਦਰ ਦੇ ਦੋ ਦੋਸਤ ਜਗਸੀਰ ਸਿੰਘ ਅਤੇ ਗੋਪਾਲ ਸਿੰਘ ਸਭ ਫੜੇ ਜਾਂਦੇ ਨੇ। ਉਸ ਵੇਲੇ ਤੱਕ ਗਗਨਦੀਪ ਸਿੰਘ ਅਜੇ ਪਕੜ 'ਚ ਨਹੀਂ ਆਇਆ ਹੁੰਦਾ, ਪਰ 5 ਅਕਤੂਬਰ ਨੂੰ ਮੋਬਾਈਲ ਲੋਕੇਸ਼ਨ ਦੇ ਆਧਾਰ ਤੇ ਗਗਨਦੀਪ ਨੂੰ ਵੀ ਫੜ ਲਿਆ ਜਾਂਦਾ ਹੈ। ਆ ਮੈਡਮ ਹਵਸ ਵਾਲੀਆਂ ਸਟੋਰੀਆਂ ਕਿਉਂ ਕਰਦੀ ਹੈ? ਕੁਝ ਕਮੈਂਟਸ ਆਉਂਦੇ ਆ, ਜ਼ਿਕਰ ਆਉਂਦਾ ਹੈ। ਵੈਸੇ ਤਾਂ ਇਹ ਮੈਡਮ ਸਿਰਫ ਇਦਾਂ ਦੀਆਂ ਸਟੋਰੀਜ਼ ਨਹੀਂ ਕਰਦੀ, ਦੱਸ ਦਵਾਂ ਤੁਹਾਨੂੰ, ਹੋਰ ਬੜੇ ਕੇਸ ਸਟੱਡੀਜ਼ ਨੇ ਜੋ ਤੁਸੀਂ ਵੇਖੋਗੇ। ਕੰਸਰਨ ਕੀ ਹੈ? ਪੂਰੇ ਟੱਬਰ ਨੇ ਮਿਲ ਕੇ ਘਰ ਦਾ ਜੀ ਮੁਕਾਤਾ। ਪਿੱਛੇ ਕੀ ਮੋਟਿਵ ਰਿਹਾ ਮੇਨ? ਪੈਸਾ ਤਾਂ ਨਹੀਂ ਸੀ, ਜ਼ਮੀਨ ਵੀ ਨਹੀਂ ਸੀ, ਹਵਸ ਹੀ ਸੀ ਨਾ। ਨਾ ਤੁਸੀਂ ਇਸ ਫੈਕਟ ਨੂੰ ਚੇਂਜ ਕਰ ਸਕਦੇ ਹੋ, ਨਾ ਮੈਂ, ਕਿ ਇਹ ਚਿੰਗਾਰੀ ਕਿੰਨੇ ਘਰਾਂ ਨੂੰ, ਕਿੰਨੇ ਰਿਸ਼ਤਿਆਂ ਨੂੰ ਅੱਗ ਲਾ ਰਹੀ ਹੈ। ਪਰ ਸਿੱਟੇ ਦੇਖੋ, ਸੱਚ ਸਾਹਮਣੇ ਆ ਹੀ ਜਾਂਦਾ ਹੈ। ਬੁਰਾ ਕਰਨ ਵਾਲੇ ਦਾ ਅੰਤ ਚੰਗਾ ਨਹੀਂ ਹੋ ਸਕਦਾ ਤੇ ਜਾਨ ਲੈਣ ਤੋਂ ਇਲਾਵਾ ਜ਼ਿੰਦਗੀ ਮਰਜ਼ੀ ਨਾਲ ਜਿਉਣ ਦੇ ਹੋਰ ਤਰੀਕੇ ਵੀ ਹੋ ਸਕਦੇ ਨੇ, ਇਹ ਸਮਝਣਾ ਪਏਗਾ। ਹਰ ਹਾਲ 'ਚ ਸਿੱਖਣਾ ਹੀ ਪਏਗਾ ਕਿ ਕੀ ਨਹੀਂ ਕਰਨਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਅਲ ਇਨਸਾਫ।